ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਹਨ, ਸਮੇਂ ਨਾਲ ਦੁੱਖ ਛੋਟਾ ਨਹੀਂ ਹੋ ਜਾਂਦਾ, ਬਸ ਦੁੱਖ ਸਹਿਣ ਵਾਲਾ ਜਿਗਰਾ ਵੱਡਾ ਹੋ ਜਾਂਦਾ ਹੈ। ਸਿਰ ਦਾ ਭਾਰ ਪੈਰਾਂ ਨੂੰ ਢੋਣਾ ਪੈਂਦਾ ਹੈ। ਤੁਰਦਿਆਂ ਤੁਰਦਿਆਂ ਫਕੀਰ ਅਤੇ ਕੇਸਰ ਨੇ ਖੇਤਾਂ ਵਿੱਚ ਇੱਕ ਡਿੱਗਿਆ ਪੁਰਾਣਾ ਬੇਰੀ ਦਾ ਰੁੱਖ ਦੇਖਿਆ, ਜਿਸ ਦੇ ਕੋਲ ਇੱਕ ਬਜ਼ੁਰਗ ਆਦਮੀ ਬੈਠਾ ਹੋਇਆ ਸੀ। ਉਹ ਕਾਫੀ ਉਦਾਸ ਲੱਗ ਰਿਹਾ ਸੀ। ਫਕੀਰ ਦੇ ਪੁੱਛਣ ਤੇ ਉਸਨੇ ਦੱਸਿਆ, ਇਹ ਰੁੱਖ ਮੇਰੇ ਪਿਤਾ ਨੇ ਆਪਣੀ ਹੱਥੀਂ ਲਾਇਆ ਹੈ। ਮੈਂ ਇਸ ਦੀ ਕਾਫੀ ਛਾਂ ਮਾਣੀ ਹੋਈ ਹੈ। ਹਨੇਰੀ ਵੀ ਕੁਝ ਖਾਸ ਨਹੀਂ ਆਈ, ਪਰ ਇਹ ਫਿਰ ਵੀ ਡਿੱਗ ਗਿਆ। ਇਸ ਰੁੱਖ ਦੇ ਡਿੱਗਣ ਦੇ ਨਾਲ ਮੈਨੂੰ ਇੰਜ ਲੱਗ ਰਿਹਾ ਕਿ ਜਿਵੇਂ ਮੇਰੇ ਕੋਈ ਘਰ ਦਾ ਜੀਅ ਇਸ ਦੁਨੀਆ ਤੋਂ ਚਲਾ ਗਿਆ ਹੋਵੇ। ਬਜ਼ੁਰਗ ਨੇ ਆਪਣੇ ਸਿਲੇ ਕੋਇਆਂ ਨੂੰ ਪੂੰਝਿਆ। ਹੈ ਤਾਂ ਬੜੇ ਦੁੱਖ ਦੀ ਗੱਲ। ਫਕੀਰ ਨੇ ਬਜ਼ੁਰਗ ਦੇ ਮੋਢਿਆਂ ਤੇ ਹੱਥ ਰੱਖ ਕੇ ਕਿਹਾ, ਕੀ ਪਤਾ ਇਸ ਵਿੱਚ ਵੀ ਕੋਈ ਭਲਾ ਹੀ ਹੋਇਆ ਹੋਵੇ। ਨਾ, ਇਸ ਵਿੱਚ ਕੀ ਭਲਾ ਹੋ ਸਕਦਾ ਹੈ? ਬਜ਼ੁਰਗ ਆਦਮੀ ਫਕੀਰ ਦੀ ਗੱਲ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ। ਫਕੀਰ ਨੇ ਬਜ਼ੁਰਗ ਨੂੰ ਆਪਣੇ ਕੋਲ ਬਿਠਾ ਕੇ ਕਿਹਾ, ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬਜ਼ੁਰਗ ਆਦਮੀ ਆਪਣੇ ਜਵਾਨ ਮੁੰਡੇ ਨਾਲ ਰਹਿੰਦਾ ਸੀ। ਉਹਨਾਂ ਦੇ ਘਰ ਬਹੁਤ ਹੀ ਸੋਹਣਾ ਇੱਕ ਚਿੱਟਾ ਘੋੜਾ ਆ ਗਿਆ। ਪਿੰਡ ਦੇ ਲੋਕ ਘੋੜੇ ਨੂੰ ਵੇਖਣ ਆਏ ਤੇ ਵਧਾਈਆਂ ਦੇਣ ਲੱਗੇ। ਬਜ਼ੁਰਗ ਨੇ ਜ਼ਿਆਦਾ ਖੁਸ਼ੀ ਨਾ ਜ਼ਾਹਰ ਕਰਦੇ ਹੋਏ ਕਿਹਾ, ਚੰਗਾ ਹੋਇਆ ਕਿ ਬੁਰਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਚਿੱਟਾ ਘੋੜਾ ਰਾਜੇ ਦਾ ਸੀ, ਜੋ ਕਿ ਤਬੇਲੇ ਵਿੱਚੋਂ ਚੋਰੀ ਹੋਇਆ ਸੀ। ਰਾਜੇ ਦੇ ਸਿਪਾਹੀ ਚਿੱਟੇ ਘੋੜੇ ਨੂੰ ਲੱਭਦੇ ਲੱਭਦੇ ਉਸ ਬਜ਼ੁਰਗ ਆਦਮੀ ਦੇ ਘਰ ਆ ਗਏ। ਉਸ ਬਜ਼ੁਰਗ ਆਦਮੀ ਦੇ ਮੁੰਡੇ ਨੂੰ ਚੋਰ ਸਮਝ ਕੇ ਰਾਜੇ ਦੇ ਸਿਪਾਹੀਆਂ ਨੇ ਬਹੁਤ ਕੁੱਟਮਾਰ ਕੀਤੀ। ਕੁੱਟਮਾਰ ਕਰਦੇ ਕਰਦੇ ਉਸ ਦੀ ਬਾਂਹ ਟੁੱਟ ਗਈ। ਪਿੰਡ ਦੇ ਲੋਕ ਹੁਣ ਬਾਂਹ ਟੁੱਟੀ ਦਾ ਅਫਸੋਸ ਕਰਨ ਆਉਣ ਲੱਗੇ। ਉਸ ਆਦਮੀ ਨੇ ਫਿਰ ਕਿਹਾ, ਚੰਗਾ ਹੋਇਆ ਕਿ ਬੁਰਾ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਅਗਲੇ ਦਿਨ ਰਾਜੇ ਦੇ ਸਿਪਾਹੀ ਜ਼ਬਰਦਸਤੀ ਜਵਾਨ ਮੁੰਡਿਆਂ ਨੂੰ ਫੌਜ ਵਿੱਚ ਭਰਤੀ ਕਰਨ ਲੱਗੇ। ਪਿੰਡ ਦੇ ਸਾਰੇ ਮੁੰਡੇ ਨੂੰ ਜ਼ਬਰਦਸਤੀ ਫੌਜ ਵਿੱਚ ਭਰਤੀ ਕਰ ਲਿਆ ਗਿਆ। ਬਸ ਇੱਕ ਉਸੇ ਬਜ਼ੁਰਗ ਆਦਮੀ ਦਾ ਜਵਾਨ ਮੁੰਡਾ ਰਹਿ ਗਿਆ, ਜਿਸ ਦੀ ਬਾਂਹ ਟੁੱਟੀ ਹੋਈ ਸੀ। ਫਕੀਰ ਦੀ ਗੱਲ ਸੁਣ ਕੇ ਬਜ਼ੁਰਗ ਦੇ ਦੋਵੇਂ ਹੱਥ ਜੁੜ ਗਏ। ਉਸਨੇ ਕੁਝ ਦੇਰ ਸੋਚਣ ਮਗਰੋਂ ਕਿਹਾ, ਇਸ ਬੇੜੀ ਥੱਲੇ ਅਕਸਰ ਰਾਹੀ ਆਰਾਮ ਕਰਨ ਬੈਠ ਜਾਂਦੇ। ਮੈਂ ਵੀ ਹਰ ਰੋਜ਼ ਇਸ ਬੇੜੀ ਥੱਲੇ ਆਰਾਮ ਕਰਨ ਤੋਂ ਬਾਅਦ ਆਪਣੇ ਘਰ ਵਾਪਸ ਜਾਂਦਾ। ਚੰਗਾ ਹੋਇਆ ਇਹ ਰਾਤ ਨੂੰ ਡਿੱਗ ਗਿਆ, ਕਿਤੇ ਦਿਨੇ ਥੱਲੇ ਬੈਠੇ ਰਾਹੀਆਂ ਦੇ ਉੱਪਰ ਨਾ ਆ ਡਿੱਗਿਆ। ਬਜ਼ੁਰਗ ਹੁਣ ਓਨਾ ਉਦਾਸ ਨਹੀਂ ਸੀ ਲੱਗ ਰਿਹਾ। ਕੇਸਰ ਅਤੇ ਫਕੀਰ ਉੱਠੇ ਤੇ ਆਪਣੇ ਰਸਤੇ ਵੱਲ ਚੱਲ ਪਏ। ਜੋ ਕੁਝ ਵਾਪਰ ਰਿਹਾ ਹੈ, ਉਹ ਸਾਡੇ ਹੱਥ ਵੱਸ ਨਹੀਂ ਹੈ, ਪਰ ਉਸ ਵਰਤਾਰੇ ਬਾਰੇ ਕੀ ਮਹਿਸੂਸ ਕਰਨਾ ਹੈ, ਉਹ ਸਾਡਾ ਆਪਣਾ ਫੈਸਲਾ ਹੈ। ਫਕੀਰ ਨੇ ਕੇਸਰ ਨੂੰ ਸਮਝਾਇਆ ਤੇ ਕਿਹਾ, ਅਕਸਰ ਹੀ ਸਿਰ ਦਾ ਭਾਰ ਪੈਰਾਂ ਨੂੰ ਝੱਲਣਾ ਪੈਂਦਾ ਹੈ। ਧੰਨਵਾਦ।